ਆਹ ਦੇਖੋ ਸਾਡਾ ਚੋਬਰ ਪਨੀਰੀ ਕੱਟ ਰਿਹਾ। ਆਹ ਜਗਾੜ ਬਣਾਇਆ ਹੋਇਆ ਪਨੀਰੀ ਵੱਢਣ ਵਾਲਾ, ਓਨੀ ਉਹ ਪਲੇਟ ਕੱਟਦਾ, ਇੰਨੀ ਪੈਣੀ ਹੁੰਦੀ। ਉਹ ਸਾਈਜ਼ ਦਾ ਬਣਿਆ ਹੋਇਆ ਸਾਰਾ ਪੂਰਾ। ਜਿਹੜਾ ਬਲੇਟ ਆ ਮੂਹਰੇ, ਇਹਨੇ ਸਾਰਾ ਵੱਢ ਵੱਢ ਮਾਰਨਾ। ਆਹ ਦੇਖੋ, ਸਾਰੀ ਪਨੀਰੀ ਵੱਢਤੀ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਪਨੀਰੀ ਲੱਦ ਕੇ ਮਸ਼ੀਨ ਚੱਲਦੀ। ਚੋਬਰ ਨੇ ਅੱਧੇ ਘੰਟੇ 'ਚ ਛੇ ਬੈੱਡ ਵੱਢਤੇ ਮਾਰੋ ਮਾਰ। ਜਿਹੜਾ ਇਹ ਚੋਬਰ ਹੈ ਹੈਗਾ ਸਾਡਾ ਸੰਦੀਪ ਸਿੰਘ ਰਹਿਲ, ਤੇ ਪਰਲਾ ਹੈਗਾ ਸਾਡਾ ਗੁਰਜੰਟ ਸਿੰਘ ਰਹਿਲ। ਤੇ ਇਹਦੀ ਆਪਾਂ ਇੱਕ ਰੀਲ ਪਾਈ ਸੀ ਆਹ ਪਨੀਰੀ ਬੀਜਦਿਆਂ ਦੀ, ਉਹ ਰੀਲ ਨੇ ਮੈਂ ਕਹਿੰਦਾ ਤਹਿਲਕਾ ਮਚਾਤਾ, ਅੱਠ ਮਿਲੀਅਨ ਹੋਣ ਵਾਲੀ ਆ। ਬਹੁਤ ਕਮੈਂਟ, ਬਹੁਤ ਲੋਕਾਂ ਨੇ ਸ਼ੇਅਰ ਕਰੀ ਆ, ਘੱਟੋ ਘੱਟ ਸਤਾਈ ਅਠਾਈ ਹਜ਼ਾਰ ਬੰਦੇ ਨੇ ਸ਼ੇਅਰ ਕਰੀ, ਤਿੰਨ ਚਾਰ ਲੱਖ ਬੰਦੇ ਨੇ ਲਾਈਕ ਕਰੀ, ਬਹੁਤ ਕਮੈਂਟ ਆਏ, ਬਹੁਤ ਵਧੀਆ ਬਣੀ ਹੋਈ ਸੀ ਉਹ ਪਨੀਰੀ ਆਪਾਂ ਬੀਜਦੇ ਸੀ ਉਹਦੀ ਦੀ। ਤੇ ਹੁਣ ਆਪਾਂ ਇਹ ਬੀਜਣੀ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੀ ਡਿਟੇਲ ਪੂਰੀ ਕਰ ਲਈ ਆ ਮਸ਼ੀਨ ਨਾਲ ਕਿੱਦਾਂ ਬੀਜਦੇ ਨੇ। ਤੇ ਕਮ ਸੇ ਕਮ ਇੱਕ ਦਿਨ 'ਚ ਤਿੰਨ ਕਿੱਲੇ ਇਹ ਬਾਈ ਲਾ ਦਿੰਦਾ। ਦੇਖ ਲਓ ਤੁਸੀਂ, ਮੰਨ ਲਓ ਜੇ ਆਪਾਂ ਚਾਰ ਹਜ਼ਾਰ ਵੀ ਲਵਾਈ ਮੰਨੀਏ, ਜੇ ਬੰਦਾ ਤਿੰਨ ਕਿੱਲੇ ਲਾਉਂਦਾ ਤਾਂ ਬਾਰਾਂ ਹਜ਼ਾਰ ਦਾ ਕੰਮ ਹੋ ਗਿਆ। ਜਿਹਨੇ ਕੋਈ ਕੰਮ ਕਿਰਾਏ 'ਤੇ ਕਰਨਾ ਉਹਦੇ ਲਈ ਵਧੀਆ ਚੀਜ਼ ਆ, ਬਹੁਤ ਲੋਕ ਕਰਦੇ ਵੀ ਨੇ। ਬਾਕੀ ਹਰੇਕ ਦੀ ਆਪਦੀ ਆਪਦੀ ਇੱਛਾ ਹੈ। ਪਨੀਰੀ ਭਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਜੀਰੀ ਲੱਗ ਗਈ ਦੀ ਲਾਉਣ ਤੇ ਆਪਾਂ ਪਹਿਲਾਂ ਸਕੰਜਾ ਭਰ ਲਿਆ ਤੇ ਉਧਰ ਚੋਬਰ ਇੱਕ ਗੇੜਾ ਲੈ ਗਿਆ ਤੇ ਹੁਣ ਦੂਜੀ ਵਾਰ ਜਾ ਰਿਹਾ। ਆਹ ਦੇਖੋ, ਇੱਧਰ ਸਾਡਾ ਵੱਟਾਂ ਲਾ ਰਿਹਾ, ਇੱਧਰ ਮੁੰਡਾ ਪਨੀਰੀ ਵੱਢ ਰਿਹਾ। ਪਨੀਰੀ ਜਿਹੜੀ ਵਾਧੂ ਘਾਟੂ ਆ ਸਾਰੀ ਉੱਪਰੋਂ ਇੱਕ ਸਾਰ ਵੱਢਦੇ ਆ, ਜਿਹੜਾ ਕੋਈ ਉੱਚਾ ਨੀਵਾਂ ਡੱਕਾ ਹੁੰਦਾ ਆ ਸਾਈਡਾਂ ਤੋਂ, ਜਿਹੜਾ ਕੋਈ ਵਧਮਾ ਘਟਮਾ ਉਹ ਵੀ ਵੱਢ ਦੇਣਾ। ਬਰਫੀ ਦੇ ਪੀਸ ਬਣੇ ਹੋਏ ਨੇ ਪੂਰੇ। ਆਇਆ ਪਾਣੀ ਪੀ ਲਾ। ਉਹ ਕੀ ਹੋ ਗਿਆ, ਫੇਰ ਖੜਾ ਕੇ ਖੜ ਗਿਆ। ਹੱਕ ਤੇ ਹੱਕ ਤੇ। ਦੇਖ ਲਓ ਬੰਦਾ ਇੱਥੇ ਫਿਰ ਰਿਹਾ। ਚੱਕੋ ਨੇੜੇ ਲਿਆਂਦਾ ਜ਼ੂਮ ਕਰਕੇ।
ਹਾਈਟ।
ਵੱਢ ਵੱਢ ਕੇ ਤਿਆਰ ਕਰਕੇ ਰੱਖ ਪਤਾ ਜਦੇ ਆਉਂਦੀ ਸਾਰੇ ਸਾਡੇ ਦੋ ਤਿੰਨ ਹਾਲੇ ਧਰਤੇ ਕਿ ਵੀ ਚੱਲ।
ਚਲੋ ਜੀ ਚਲੋ।
ਉਹ ਬਾ ਵੀ ਬਾ, ਸਾਡਾ ਤਾਂ ਹੀਰੋ ਹਾਲੇ ਨਹਾਉਣ ਲੱਗਿਆ ਪਿਆ ਠੰਡੇ ਪਾਣੀ ਨਾਲ। ਉਹ ਬੜੇ
ਹਜੇ ਦੋ ਚਾਰ ਦਿਨ ਇਹਦੇ ਪਾਣੀ ਥੋੜਾ ਜਿਹਾ ਹਿਸਾਬ ਦੇ
ਨਾ ਆਈ ਗਿਆ, ਡੱਕੇ ਵਧੀਆ ਨੇ ਖੜੇ ਨੇ ਪੂਰੇ।
ਜਿਹੜੀ ਲੰਬੀ ਪਈ ਹੈ ਨਾ, ਉਹ ਉੱਪਰ
ਹਾਂ, ਕੱਲ ਨੂੰ ਪਾਣੀ ਨਹੀਂ ਪਾਉਂਦੇ ਇਹ ਚ।
ਹਾਂ, ਕੱਲ ਨੂੰ ਪਾਣੀ ਨਾ ਪਾਈ।
ਠੀਕ ਆ।
ਹੁਣ ਹਜੇ ਨਹੀਂ ਤੇਰਾ ਹੁਣ ਥੋੜਾ ਜਿਹਾ ਫਰਕ।
ਕੱਲ੍ਹ ਪਰਸੋਂ ਦਾ ਗਾਣ ਕਰਿਆ ਯਾਰ, ਮੈਂ ਤਾਂ ਹੀ ਤੈਨੂੰ ਕਹਿੰਦਾ ਵੀ ਇੱਕ ਤਾਂ ਚਾਹੇ ਹੋਰ ਲੰਘ ਲੈਣ ਦਾ ਤਾਂ ਕੋਈ ਗੱਲ ਨਹੀਂ।
ਖਰਾਬ ਹੋ ਜਾਣਾ, ਪਨੀਰੀ ਸਾਲੀ ਬੜੀ ਹੋ ਜਾਣੀ ਸੀ।
ਹਾਂ ਹੂੰ ਆ ਪਨੀਰੀ ਬਾਉਣਾ ਹੀ ਵੀ ਦੀ, ਉਹ ਵੀ ਖੇਤ ਤਿਆਰ ਕਰਨਾ ਦੀ।
ਤਾਂ ਇਹਦਾ ਹੌਲੀ ਚਲਾਉਣਾ।
ਹਾਂ, ਸਲੋ ਚਲਾਉਣਾ ਤਾਂ ਹੀ ਤਾਂ ਮੈਂ ਦੇਖਿਆ। ਲੈਣੇ ਸਿੱਧੀਆਂ ਹੋ ਜਾਣ ਇੱਕ ਨੇ ਨਹੀਂ ਠੀਕ ਨੇ ਕਿ ਸਿੱਧੀਆਂ ਹੀ ਕਰ ਹੋ ਜਾਣਗੀਆਂ,
ਨਾ ਹੋ ਜਾਣੀ ਸਿੱਧੀ।
ਸੱਟੀਆਂ ਕਰ ਲਈ।
ਉਹ ਪਨੀਰੀ ਦਾ ਪੰਗਾ ਪਤਾ ਨਹੀਂ।
ਲਓ ਜੀ ਦੇਖੋ, ਐਨ ਲਾਈਨਾਂ ਸਿੱਧੀਆਂ ਪੂਰੀਆਂ। ਤੇ ਇਹਦੀ ਇੱਕ ਹੋਰ ਇਹਦੇ ਵਿੱਚ ਕਾਫੀ ਆਪਸ਼ਨਾਂ ਨੇ। ਜਿਵੇਂ ਭਈ ਇਹਦਾ ਇੱਕ ਜਗ੍ਹਾ ਇੱਕ ਡੱਕਾ ਲਾਉਂਦੇ ਨੇ, ਇਹ ਇੱਕ ਤੋਂ ਲੈ ਕੇ ਅੱਠ ਡੱਕੇ ਲਾ ਸਕਦੀ ਇੱਕ ਜਗ੍ਹਾ ਤੇ, ਜਿਵੇਂ ਆਪਾਂ ਲਾਈਨ ਦੇ ਵਿੱਚ। ਤੇ ਜਿੰਨਾ ਮਰਜ਼ੀ ਇਹਦਾ ਸਪੇਸ ਵਧਾ ਲਓ, ਜਿੰਨਾ ਘਟਾ ਲਓ, ਸਾਰਾ ਆਪਣੇ ਹੱਥ ਆ। ਜਿਵੇਂ ਭਈਏ ਵੱਧ ਤੋਂ ਵੱਧ ਚਾਰ ਤੋਂ ਪੰਜ ਕਿਲੋ ਬੀਜ ਲਾ ਦਿੰਦੇ ਨੇ ਪਨੀਰੀ ਦਾ, ਤੇ ਇਹ ਅੱਠ ਤੋਂ ਨੌ ਕਿਲੋ ਲਾਉਂਦੇ ਆ ਡਬਲ ਉਹਦੇ ਨਾਲ। ਇਸ ਕਰਕੇ ਇਹਦਾ ਝਾੜ ਦਾ ਫਰਕ ਆ। ਤੇ ਉਹ ਤੁਹਾਨੂੰ ਦਿਖਾਉਂਦੇ ਆ, ਉਹ ਮਹੀਨੇ ਤੋਂ ਘੱਟ ਦਿਨਾਂ ਦੀ ਆ। ਦੇਖਿਓ ਉਹਦਾ ਬੂਝਾ ਕਿੰਨਾ ਹੋ ਗਿਆ, ਤੇ ਦੂਰੋਂ ਪਤਾ ਵੀ ਨਹੀਂ ਲੱਗਦਾ ਵੀ ਇਹ ਜੀਰੀ ਇੱਦਾਂ ਦੀ ਆ, ਇਹਦੇ ਨਾਲ ਲੱਗੀ ਵੀ ਆ ਕਿਹੜੀ ਕਾਹਦੇ ਨਾਲ ਲੱਗੀ ਵੀ ਆ, ਇੰਨਾ ਜ਼ਿਆਦਾ ਬੂਝਾ ਹੈ। ਇਹ ਵੀ ਇਹਨੇ ਪੰਜ ਛੇ ਦਿਨਾਂ ਤੱਕ ਐਨ ਗੱਲ ਬਣ ਜਾਣੀ ਆ। ਤੇ ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇਖਿਆ, ਇਹ ਕੱਟ ਕੇ ਸਾਰੀ ਇਹਨੂੰ ਇਕੱਠਾ ਕਰਕੇ ਰੋਲ ਕਰਕੇ ਨਾ, ਜਿਵੇਂ ਬੈੱਡ ਨੂੰ ਜਿਹੜਾ ਪੀਸ ਆਪਾਂ ਕੱਟ ਦਿੰਦੇ ਵਿੱਚ ਰੱਖ ਲਏ ਦੀ। ਤੇ ਹੁਣ ਲਾ ਲਾ ਕੇ ਇਕੱਲੇ ਨੂੰ ਜਿਹੜੀ ਕੋਈ ਵਧਵੀਂ ਘਟਵੀਂ ਆ ਉਹ ਕੱਟ ਦੇਣੀ ਆ। ਤੇ ਜਿਵੇਂ ਆਹ ਦੇਖੋ, ਆਹ ਚੀਜ਼ਾਂ ਨੇ, ਇਹ ਸਾਰੀਆਂ ਸਿੱਧੀਆਂ ਕੱਟਣੀਆਂ ਨੇ। ਉਹਦੇ ਨਾਲ ਇਹ ਫਰਕ ਆ ਵੀ ਇਹ ਪਨੀਰੀ ਐਨ ਸਹੀ ਚੱਕਦੀ ਜਿਹੜੀ ਮਸ਼ੀਨ ਆ। ਤੇ ਜਿਹੜੀ ਕੋਈ ਵਧਵਾਂ ਘਟਵਾਂ ਬੂਟਾ ਹੈ ਉਹ ਵੱਢ ਦੇਣਾ ਜਾਂ ਇਹਨੂੰ ਤਿਆਰ ਕਰਕੇ ਰੱਖ ਦੇਣਾ ਹੈ। ਠੀਕ ਆ, ਉਹਦੇ ਨਾਲ ਮਤਲਬ ਇਹ ਨਹੀਂ ਵੀ ਡੱਕਾ ਛੱਡਦੀ ਨਹੀਂ, ਜਦੋਂ ਆਪਾਂ ਪ੍ਰੋਪਰ ਕੱਟਿਆ ਹੋਊਗਾ ਤਾਂ ਪ੍ਰੋਪਰ ਇੱਕ ਸਾਰੇ ਇਹਨੇ ਚੱਕਣਾ ਹੈ। ਜਿਵੇਂ ਆਹ ਸਾਈਡ ਤਾਂ ਉਹ ਬਲੇਟ ਨੇ ਕੱਟੀ ਹੋਈ ਆ, ਆਹ ਸਾਈਡ ਆਪਾਂ ਨੇ ਹੁਣ ਕੱਟ ਦੇਣੀ ਜਿਹੜੀ ਕੋਈ ਵਧਵੀਂ ਘਟਵੀਂ ਆ। ਆਹ ਦੇਖੋ, ਠੀਕ ਆ ਜੀ, ਐਂ ਕੱਟਤੀ। ਬੈਕਣ ਪੀਸ ਬਣਾ ਬਣਾ ਰੱਖੀ ਜਾਣੇ ਨੇ, ਮਸ਼ੀਨ ਆਈ ਜਾਂਦੀ ਆ, ਪਾਈ ਜਾਂਦੇ ਆ। ਜਿਹਨੇ ਕੰਮ ਕਰ ਲਿਆ ਉਹਨੂੰ ਕੋਈ ਔਖਾ ਨਹੀਂ ਲੱਗਦਾ। ਇਹ ਜਿਹੜਾ ਕੋਈ ਪਹਿਲੀ ਵਾਰ ਵਾਲਾ ਉਹਨੂੰ ਲੱਗਦਾ ਵੀ ਬਹੁਤ ਕੰਮ ਆ, ਐਡਾ ਕੋਈ ਹੈ ਨਹੀਂ ਗੱਲਬਾਤ, ਬੰਦਾ ਕਰ ਸਕਦਾ। ਗਾਂ ਗਾਂ ਦਾ ਕਰਨਾ ਹੀ ਪੈਣਾ, ਲੇਬਰ ਦਾ ਬਹੁਤ ਬੁਰਾ ਹਾਲ ਆ। ਬਾਕੀ ਝਾੜ ਦਾ ਵੀ ਫਰਕ ਆ, ਝਾੜ ਦਾ ਬਹੁਤ ਫਰਕ ਪੈਂਦਾ।
ਬਣਾਉਣ ਵਾਲਾ ਦਿਮਾਗ ਦੇਖੋ, ਇਹਦਾ ਇੰਜਣ ਦਾ ਮੋਟਰਸਾਈਕਲ ਤੋਂ ਵੀ ਛੋਟਾ ਇੰਜਣ ਆ, ਪੈਟਰੋਲ ਇੰਜਣ ਆ ਜਿਹੜਾ ਮੋਟਰਸਾਈਕਲ 'ਚ ਆਉਂਦਾ, ਉਦੋਂ ਵੀ ਛੋਟਾ ਜਿਹਾ ਇੰਜਣ ਆ। ਤੇ ਓਡੇ ਕੁ ਇੰਜਣ ਤੋਂ ਦੇਖ ਲਓ ਕਿੰਨੀ ਚੀਜ਼ ਤਕਨੀਕ ਚਲਾ ਰਿਹਾ ਛੋਟਾ ਜਿਹਾ ਇੰਜਣ ਹੋ ਕੇ। ਠੀਕ ਆ ਵੀ ਜਿਹਨੇ ਕਾਢ ਕੱਢੀ ਆ, ਬਾਕੀ ਬਾਈ ਦਿਮਾਗ ਹੈ। ਜਾਪਾਨ ਦੇ ਲੋਕਾਂ ਦਾ ਤਾਂ ਐਡਵਾਂਸ ਬਹੁਤ ਨੇ, ਜਾਪਾਨ ਦੀ ਟੈਕਨੋਲੋਜੀ ਹੈ, ਜਾਪਾਨ ਦਾ ਟਰੈਕਟਰ ਹੈ ਨਾ ਕਬੋਟਾ, ਤੇ ਕਾਮਯਾਬ ਵੀ ਇਹ ਕਬੋਟਾ ਦੀ ਉਹ ਆ ਸਭ ਤੋਂ ਵੱਧ। ਐਂ ਤਾਂ ਹੁਣ ਮਤਲਬ ਬਣਦੀਆਂ ਨੇ ਹੋਰ ਮਸ਼ੀਨ ਕੰਪਨੀਆਂ ਬਣਾਉਂਦੀਆਂ ਨੇ, ਪਰ ਉਹ ਗੱਲ ਨਹੀਂ ਬਣਦੀ ਉਹਨਾਂ ਤੋਂ ਜਿਹੜੀ ਕਬੋਟਾ ਦੀ ਆ। ਉਹਦੇ ਸ਼ਾਮਾਂ 'ਚ ਉੱਥੇ ਜਗ੍ਹਾ ਆਈ ਆ, ਉੱਥੇ ਖੜਾਉਣੇ ਆ ਲਿਆ ਕੇ, ਹੁਣ ਉੱਥੇ ਪਨੀਰ ਲਾਈ ਚੱਲਾਂਗੇ। ਲਾ ਦੇ ਲਾ ਦੇ। ਜਾਂਟੀ ਤੁਸੀਂ ਕਿੰਨੇ ਕਿੱਲੇ ਲਾ ਦਿੰਦੇ ਸੀ ਇਹਦੇ ਨਾਲ ਇੱਕ ਦਿਨ 'ਚ? ਕਿੰਨੇ ਕਿੱਲੇ ਲਾ ਦੂ ਬੰਦਾ ਇਹਦੇ ਨਾਲ?
ਤਿੰਨ
ਤਿੰਨ ਲਾਉਂਦੇ ਰਹੇ ਹੋ? ਕਿੰਨੇ ਵਜੇ ਲੱਗਦੇ ਸੀ
ਸੱਤ ਵਜੇ ਲੱਗੀ, ਗਿਆਰਾਂ ਵਜੇ ਨੂੰ,
ਸਵੇਰੇ? ਕਿੰਨੇ ਵਜੇ ਲੱਗਦੇ ਸੀ? ਪੰਜ ਵਜੇ, ਛੇ ਵਜੇ ਲੱਗ ਕੇ ਬਾਰਾਂ ਵਜੇ ਨੂੰ ਤਿੰਨ ਕਿੱਲੇ ਅੱਧੇ ਦਿਨ 'ਚ।
ਸਵੇਰੇ ਛੇ ਵਜੇ, ਛੇ ਸੱਤ ਵਜੇ।
ਕਮਾਲ ਆ। ਇਹ ਇਹ ਕਾਹਦੇ ਕਾਹਦੇ ਨੇ ਇਹਦੇ? ਆ ਕੀ ਆ ਕੰਟਰੋਲ?
ਪਤਾ ਇਹਦਾ ਹੋ ਗਿਆ।
ਆਹ ਤਾਂ ਗੇਅਰ ਹੋ ਗਿਆ, ਆਹਾ ਆਹ ਗੇਅਰ ਆ, ਆਹਾ
ਹਾਂ, ਇਹ ਰਹਾ ਆ ਗਿਆ। ਹੂੰ, ਇਹ ਉਹਦਾ ਹਾਂ ਆਪਣਾ ਕੀ ਕਹਿੰਦੇ ਨੇ,
ਹੈ ਲੌਕ ਆਦਾ ਇਹ ਉੱਪਰ ਥੱਲੇ ਚੱਕਣ ਵਾਲਾ।
ਹਾਂ ਹਾਂ,
ਆਹ ਤੇਰਾ ਕੀ ਆ ਗਿਆ? ਕਲੱਚ।
ਇਹ ਕਲੱਚ ਆ ਗਿਆ।
ਆਹ ਕਾਹਦੇ ਨੇ? ਆਹ
ਇਹ ਚੋਕ।
ਆਹ ਰੇਸ ਹੋ ਗਈ, ਆਹ ਆਹ ਬ੍ਰੇਕ ਹੋ ਗਏ।
ਹਾਂ,
ਇੱਧਰ ਆ, ਇੱਧਰਲਾ ਬ੍ਰੇਕ, ਉੱਧਰਲਾ ਉੱਧਰ ਬ੍ਰੇਕ, ਅਲੱਗ ਅਲੱਗ ਬ੍ਰੇਕ ਨੇ।
ਇਹ ਬ੍ਰੇਕ। ਹਾਂ,
ਓਕੇ,
ਗੇਅਰ ਤਾਂ ਪੰਜ ਨੇ ਇਹਦੇ
ਬ੍ਰੇਕ ਗੇਅਰ ਪੰਜ ਗੇਅਰ ਨੇ।
ਗੇਅਰ।
ਕਿਹੜੇ ਗੇਅਰ 'ਚ ਚੱਲਦੀ ਆ?
ਹੁਣ ਇਹ ਪਹਿਲੇ
ਪਹਿਲੇ 'ਚ।
ਸੜਕ ਤੇ ਭੱਜੂਗੀ ਪੰਜਵੇਂ।
ਓਕੇ, ਸੜਕ ਲਈ ਪੰਜਵਾਂ ਏ। ਆਪਾਂ ਤਾਂ ਹੌਲੀ ਲਾਉਨੇ ਆ ਵੀ।
ਇਹਦਾ ਪਲਟੀਨ, ਇਹਦਾ ਪਲਟੀਨੇ ਦਾ
ਓਕੇ, ਆਓ ਪਾਣੀ ਪੀਏ ਯਾਰ, ਤਾਂ ਪੱਤਾ ਵੀ ਨਹੀਂ ਹਿਲਦਾ, ਬੁਰਾ ਹਾਲ ਹੋਇਆ ਭਿੰਦਰ ਸਿਆਂ।
ਅੱਜ ਬਾਟਾ ਭੈਣ ਚੋਦਾ, ਹਵਾ ਨਹੀਂ ਨਾ ਚੱਲਦੀ, ਹਵਾ ਚੱਲਦੀ ਹੋਵੇ ਫੇਰ।
ਹੈਂ, ਸਹੀ ਗੱਲ। ਤਿੰਨ ਚਾਰ ਸੈੱਟ ਇਹਦੇ ਦੇ ਉੱਪਰ ਰੱਖੇ ਜਾਂਦੇ ਨੇ, ਚਾਰ ਸਿਆੜੇ ਵਾਲੀ ਆ, ਚਾਰ ਇਹਦੇ ਵਿੱਚ ਪੈ ਜਾਂਦੇ ਨੇ, ਜੇ ਛੇ ਵਾਲੀ ਤਾਂ ਛੇ ਪੈਂਦੇ ਨੇ, ਤੇ ਛੇ ਉਹ ਬੜੀ ਦੇ ਉੱਤੇ ਰੱਖੇ ਜਾਣਗੇ। ਇਹਦੇ ਨਾਲ ਐਂ ਫਾਂਟ ਸਿਰੇ ਲੱਗ ਜੂਗੀ ਤੇ ਆ ਜੂਗੀ।
ਐਨ ਪਏ ਨੇ ਸਿੱਧੇ ਸਿਆੜ ਦੇਖੋ। ਜੇ ਆਪਾਂ ਰਾਤ ਕੱਲ੍ਹ ਸ਼ਾਮ ਨੂੰ ਇਹਨੂੰ ਵੱਢ ਕੇ ਰੱਖ ਲਈ ਇਹਦੇ ਵਿੱਚ, ਤਾਂ ਜਿਵੇਂ ਆਹ ਦੇਖੋ, ਆਹ ਪੀਸ ਆਪਾਂ ਕੱਟਿਆ ਹੋਇਆ, ਇਹਨੂੰ ਆਲੇ ਦੁਆਲੇ ਕੱਟਣਾ ਤਾਂ ਜ਼ਰੂਰੀ ਆ ਵੀ ਵਿੱਚ ਐਨ ਸਹੀ ਐਂ ਪਵੇ ਤੇ ਸਹੀ ਚੱਲੇ ਪੂਰਾ। ਤੇ ਜੇ ਕੋਈ ਵਧਵੀਂ ਘਟਵੀਂ ਆ, ਉਹ ਵੀ ਆਪਾਂ ਉੱਪਰੋਂ ਵੱਢ ਦਿੰਦੇ ਹਾਂ। ਉਹਦੇ ਨਾਲ ਫਰਕ ਇਹ ਆ ਵੀ ਜਦੋਂ ਡੱਕਾ ਲੱਗਦਾ ਜ਼ਿਆਦਾ ਲੰਬਾ ਟੇਢਾ ਹੋ ਜਾਂਦਾ ਹਵਾ ਨਾਲ। ਜੇ ਜ਼ਿਆਦਾ ਲੰਬੀ ਪਨੀਰੀ ਨਹੀਂ ਹੋਊਗੀ, ਜੇ ਹਵਾ ਵੀ ਚੱਲੂ ਤਾਂ ਵੀ ਡੱਕਾ ਸਿੱਧਾ ਰਹੂਗਾ, ਠੀਕ ਹੈ। ਇਸ ਕਰਕੇ ਉੱਪਰੋਂ ਵੀ ਵੱਢ ਦਿੰਦੇ ਆਲੇ ਦੁਆਲੇ। ਦੇਖੋ ਚਾਰੋਂ ਪਾਸੇ ਐਨ ਜਿਵੇਂ ਬਰਫੀ ਦਾ ਪੀਸ ਔਕਣਾ ਐਨ ਸਾਫ਼ ਵੱਢਣਾ। ਜਿੰਨੀ ਤੁਹਾਡੀ ਪਨੀਰੀ ਵਧੀਆ ਵੱਢੀ ਵੀ ਹੋਊਗੀ, ਉਨੀ ਵਧੀਆ ਮਸ਼ੀਨ ਚੱਲੂਗੀ। ਇੱਕ ਇਹਦਾ ਬੁੱਝਾ ਵੱਧ ਕਰਨ ਦਾ ਕਾਰਨ ਇਹ ਆ, ਤੁਸੀਂ ਆਪ ਚੈੱਕ ਕਰ ਸਕਦੇ ਕਿੰਨੀ ਮਿੱਟੀ ਆ ਜਿਹੜੀ ਹਰ ਟਾਈਮ ਨਾਲ ਰਹਿਣੀ ਆ। ਇੱਕ ਇਹਦੇ ਵਿੱਚ ਜਿਹੜਾ ਦਾਣਾ ਹੈ, ਜਿਹੜਾ ਆਪਾਂ ਛਿੱਟਾ ਦਿੰਦੇ ਆ, ਉਹ ਵੀ ਨਾਲ ਹੀ ਰਹਿਣਾ, ਮਤਲਬ ਕਿਉਂਕਿ ਜਿੱਦਾਂ ਮਤਲਬ ਉਹ ਇਹਦੀ ਮਦਰ ਆ, ਉਹਦੇ ਤੋਂ ਇਹਨੂੰ ਕਮ ਸੇ ਕਮ ਦਸ ਦਿਨ ਫੀਡ ਮਿਲੀ ਜਾਣੀ ਆ ਦਾਣੇ ਨੂੰ ਤੋਂ, ਉਹਦੇ ਨਾਲ ਇਹਦੀ ਮਤਲਬ ਨਾਲ ਦੀ ਨਾਲ ਇਹ ਚੱਲ ਪੈਂਦਾ ਜਦੋਂ ਆਪਾਂ ਜੀਰੀ ਲਾਉਣੀ ਆ। ਜਿਹੜਾ ਬਈਆਂ ਵਾਲਾ ਹੁੰਦਾ, ਉਹਨਾਂ ਨੇ ਨਾ ਤਾਂ ਮਿੱਟੀ ਨਾਲ ਛੱਡਣੀ ਆ, ਲੱਤਾਂ ਨਾਲ ਮਾਰ ਮਾਰ ਕੇ ਡੱਕਾ ਤੋੜ ਦੇਣਾ, ਅਤੇ ਦੂਆ ਦਾਣਾ ਤਾਂ ਨਾਲ ਹੋਣਾ ਹੀ ਕੀ ਆ, ਠੀਕ ਹੈ ਜੀ। ਇਹਦੇ ਨਾਲ ਮਿੱਟੀ ਵੀ ਉਹੀ ਨਾਲ ਲੱਗ ਜਾਣੀ ਹੈ ਅਤੇ ਜੜ ਨਹੀਂ ਟੁੱਟਣੀ, ਜੜ ਬਹੁਤ ਲੰਬੀ ਰਹਿੰਦੀ ਆ, ਠੀਕ ਆ। ਅਤੇ ਆਹ ਦੇਖੋ, ਜਿਹੜਾ ਦਾਣਾ ਉਹ ਵੀ ਮਿੱਟੀ ਦੇ ਵਿੱਚ ਆ, ਇਸ ਕਰਕੇ ਛੇਤੀ ਚੱਲਦੀ ਆ। ਅਤੇ ਇਹਦਾ ਬੂਝਾ ਵੱਧ ਕਰਨ ਦਾ ਇਹੀ ਕਾਰਨ ਆ ਵੀ ਜੇ ਇਹਦੇ ਵਿੱਚ ਰੇਹ ਪਾਣੀ ਲੇਟ ਵੀ ਹੁੰਦਾ, ਇਹਨੇ ਉਨਾ ਟਾਈਮ ਬੂਝੇ ਨੇ ਜਿਹੜੀ ਫੀਡ ਆ ਉਹ ਦਾਣੇ ਤੋਂ ਲਈ ਜਾਣੀ ਆ।
ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ।
ਲਾ ਦੇ ਗੇਅਰ ਬਾਬੇ ਵਾਲਾ ਹੁਣ।
ਆਲਾ ਕਹਿੰਦਾ ਜੱਟਾਂ ਦੀ ਜੂਨ ਦੇਖ ਲਾ ਹੈ, ਪਹਿਲਾਂ ਭਿੰਦਰ ਨੇ ਦੇਖ ਲਿਆ। ਆਹ ਕੁਛ ਨਿਕਲਦਾ ਕਿ ਪਨੀਰੀ ਚੋਂ, ਮਸ਼ੀਨ ਵਾਲੀ ਪਨੀਰੀ
ਫਿਰ ਸਾਲਾ ਮਸ਼ੀਨ ਦੇ ਚੋ।
ਚੰਗਾ ਦੀ ਯਾਰ। ਲਓ ਜੀ, ਇੱਕ ਖੇਤ ਲੱਗ ਗਿਆ ਤੇ ਪਨੀਰੀ ਆਪਾਂ ਹੋਰ ਲੱਦ ਲਿਆ ਇਹਦੀ। ਆਹ ਮਸ਼ੀਨ ਹੁਣ ਲੈ ਚੱਲੇ ਘਰ ਨੂੰ, ਤੇ ਉਹ ਇੱਕ ਖੇਤ ਰਹਿੰਦਾ, ਉਹ ਲਾਵਾਂਗੇ ਸ਼ਾਮ ਨੂੰ, ਧੁੱਪ ਬਹੁਤ ਹੋ ਗਈ। ਜਾਂਦੀ ਆ ਭੱਜੀ। ਇਹਦੇ ਪੰਜ ਗੇਅਰ ਨੇ, ਮਤਲਬ ਖੇਤ 'ਚ ਪਹਿਲੇ ਚੱਲੂਗੀ ਤੇ ਚਾਰ ਗੇਅਰ ਹੋ ਗਏ ਆਪਣੇ ਸੜਕ ਲਈ, ਜਿਵੇਂ ਤੁਸੀਂ ਮਾੜੀ ਮੋਟੀ ਦੂਰ ਕਿਤੇ ਲੈ ਕੇ ਜਾਣੀ ਆ, ਨਹੀਂ ਤਾਂ ਸਕੰਜੇ ਦੇ ਵਿੱਚ ਚੜਾ ਕੇ ਲੈ ਜਾਂਦੇ। ਨਾਲੇ ਜਿਹੜੇ ਆਪਾਂ ਪਨੀਰ ਰੱਖਦੇ ਉਹਦੇ ਵਿੱਚ ਇਹਨੂੰ ਚਾੜ ਲੈਂਦੇ ਦੀ, ਚੱਲ ਬਈ ਜਿੱਥੇ ਮਰਜ਼ੀ ਲੈ ਜਾਓ। ਹੁਣ ਤੁਸੀਂ ਆਹ ਦੇਖ ਲਈ ਕਿਵੇਂ ਲੱਗਦੀ ਆ, ਦੇਖਣ ਨੂੰ ਥੋੜ੍ਹੀ ਲੱਗਦੀ ਹੋਊ ਵੀ ਇਹ ਆਏ ਆ ਆਏ ਆ ਆਏ ਆ। ਤੇ ਤੁਹਾਨੂੰ ਪੱਚੀ ਦਿਨਾਂ ਦੀ ਪਨੀਰੀ ਦਿਖਾਉਂਦੇ ਆ। ਇੱਧਰ ਆ ਖੇਤ ਲੱਗਿਆ ਪਿਆ, ਇਹ ਆਪਣੇ ਬਾਬੇ ਸ਼ਹੀਦ ਦੀ। ਤੇ ਆਹ ਦੇਖ ਲਓ ਜੀ, ਇਹ ਇਹਨੂੰ ਪੱਚੀ ਦਿਨ ਹੋਏ ਨੇ। ਦੇਖੋ ਖੜੀ ਆ ਪੂਰੀ ਟੌਪ ਦੀ, ਐਨ ਸਿੱਧੇ ਸਿਆੜ। ਉਹੀ ਚੀਜ਼ ਇਹਨੇ ਬਣ ਜਾਣਾ, ਪਹਿਲਾਂ ਪਹਿਲਾਂ ਹੀ ਲੱਗਦੀ ਆ, ਬਾਅਦ ਚ ਇਹਨੇ ਇਹਦੇ ਵਰਗੀ ਹੋ ਜਾਣਾ। ਗੱਭਰੂ ਇੱਧਰ ਵੀ ਲਾਗੇ ਦੀ ਲਾਉਣ, ਇਹ ਪਨੀਰੀ ਵਾਲੀ ਜਗ੍ਹਾ ਦੀ। ਠੀਕ ਹੈ ਜੀ, ਦੇਖੋ ਜੀ ਲਾਈਨਾਂ। ਲਓ ਜੀ ਮਿੱਤਰੋ, ਲਾਗੇ ਜੀਰੀ ਆ ਵੀ ਖੇਤ ਨੇ ਲਾਤਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੱਦਾਂ ਤੁਹਾਨੂੰ ਇਹ ਕੰਮ ਲੱਗਿਆ। ਠੀਕ ਹੈ ਜੀ, ਦੇਖੋ ਸਿਆੜ ਐਨ ਸਿੱਧੇ, ਰੇਹ ਪਾਉਣ ਦਾ ਨਜ਼ਾਰਾ, ਸਪਰੇਅ ਕਰਨ ਦਾ ਨਜ਼ਾਰਾ। ਤੇ ਇੱਧਰ ਆ ਸਾਰਾ ਖੇਤ ਲੱਗ ਗਿਆ। ਇੱਧਰ ਸਾਡਾ ਚੋਬਰ ਭਿੰਦਰ ਸਿੰਘ ਭੋਲੀਆ, ਇਹ ਬੰਦਾ ਸਾਡਾ ਝੋਟਾ ਪੂਰਾ, ਇੱਕ ਦਿਨ 'ਚ ਤਿੰਨ ਕਿੱਲੇ ਲਾਉਂਦਾ ਬਾਈ ਜੀ। ਤੁਸੀਂ ਹੁਣ ਆਪ ਚੈੱਕ ਕਰ ਲਓ, ਇੱਕ ਦਿਨ 'ਚ ਇਹ ਬੰਦਾ ਤਿੰਨ ਕਿੱਲੇ ਲਾਉਂਦਾ ਤਾਂ ਬਾਰਾਂ ਹਜ਼ਾਰ ਰੁਪਈਆ ਹੋ ਗਿਆ। ਠੀਕ ਹੈ ਜੀ, ਉਹਦੇ ਵਿੱਚੋਂ ਚਲੋ ਵੱਧੋ ਵੱਧ ਹਜ਼ਾਰ ਰੁਪਈਆ ਖਰਚਾ ਕੱਢ ਦਿਓ, ਦੋ ਹਜ਼ਾਰ ਕੱਢ ਦਿਓ ਖਰਚਾ, ਇੰਨਾ ਤਾਂ ਆਉਂਦਾ ਵੀ ਨਹੀਂ। ਡੇਢ ਕੁ ਲੀਟਰ ਤੇਲ ਖਾਂਦੀ ਹੈ ਕੁੱਲ ਇਹ, ਨਾਲ ਦੋ ਬੰਦੇ ਲੱਗੇ ਹੋਏ ਨੇ, ਚਲੋ ਦੋ ਹਜ਼ਾਰ ਖਰਚਾ ਕੱਢ ਦਿਓ ਦਿਹਾੜੀ ਇੱਕ ਦਿਨ ਦਾ, ਤਾਂ ਵੀ ਦਸ ਹਜ਼ਾਰ ਰੁਪਈਆ ਬੰਦਾ ਜੇ ਹਿੰਮਤ ਵਾਲਾ ਹੋਵੇ ਇਹਦੇ ਨਾਲ ਦਿਹਾੜੀ ਪਾ ਸਕਦਾ। ਤੁਸੀਂ ਇਹ ਸੋਚ ਲਓ ਵੀ ਹੁਣ ਪੂਰਾ ਇੱਕ ਮਹੀਨਾ ਕੰਮ ਚੱਲਦਾ ਇਹਦਾ, ਤਾਂ ਬੰਦਾ ਤਿੰਨ ਤੋਂ ਚਾਰ ਲੱਖ ਰੁਪਈਆ ਇਹਦੇ ਨਾਲ ਬਣਾ ਸਕਦਾ ਮਸ਼ੀਨ ਲੈ ਕੇ। ਠੀਕ ਆ, ਪਰ ਬੰਦਾ ਹੋਣਾ ਚਾਹੀਦਾ ਹਿੰਮਤੀ, ਜਿਵੇਂ ਆਹ ਬੰਦਾ ਏ।
ਇਹ ਚਾਰ ਸਿਆੜਾਂ ਵਾਲੀ ਆ, ਇਹ ਤਿੰਨ ਕਿੱਲੇ ਆਰਾਮ ਨਾਲ ਲਾ ਦਿੰਦੇ, ਤਿੰਨ ਤੋਂ ਸਾਢੇ ਤਿੰਨ ਕਿੱਲੇ। ਜਿਹੜੀ ਛੇ ਵਾਲੀ ਆ ਉਹ ਪੰਜ ਤੋਂ ਸਾਢੇ ਪੰਜ ਕਿੱਲੇ ਲਾ ਦਿੰਦੀ ਆ। ਹੁਣ ਛੇ ਵਾਲੀ ਵੀ ਆਉਣ ਲੱਗ ਗਈ। ਦੇਖੋ ਨਾਲੇ ਲਵਾਈ ਦੇਖੋ, ਐਂ ਟਿੱਪ ਟੌਪ ਆ। ਇੱਕ ਇਹਦਾ ਹੋਰ ਨਜ਼ਾਰਾ ਵੀ ਇਹਦੇ ਜਿਹੜੀ ਆਹ ਡੱਕੇ ਨੇ, ਚਾਹੇ ਦੋ ਲਾ ਲਓ, ਚਾਰ ਲਾ ਲਓ, ਜਿੰਨੇ ਮਰਜ਼ੀ ਲਾ ਲਓ, ਉਹ ਵੀ ਆਪਣੇ ਹੱਥ ਆ। ਅਤੇ ਜਿੰਨੀ ਮਰਜ਼ੀ ਤੁਸੀਂ ਦੂਰ ਨੇੜੇ ਕਰਨੇ ਨੇ, ਉਹ ਵੀ ਆਪਣੇ ਹੱਥ ਆ। ਅਤੇ ਪਨੀਰੀ ਬਹੁਤ ਲੱਗਦੀ ਆ, ਉਹਦੇ ਕਰਕੇ ਇਹਦਾ ਝਾੜ ਵੱਧਦਾ ਹੈ, ਠੀਕ ਆ। ਅਤੇ ਜੇ ਕਿਸੇ ਭਰਾ ਨੂੰ ਵਧੀਆ ਲੱਗੇ ਤਾਂ ਦੱਸਿਓ ਜ਼ਰੂਰ, ਜੇ ਇਹਨਾਂ ਕੋਲ ਲਾਉਂਦੇ ਨੇ ਤਾਂ ਉਹ ਵੀ ਦੱਸਿਓ, ਠੀਕ ਆ ਜੀ, ਵੀ ਭਾਈ ਅਸੀਂ ਵੀ ਲਾਉਂਦੇ ਆ ਅਤੇ ਝਾੜ ਦਾ ਫਰਕ ਤੋਂ ਹੈਗਾ। ਸਾਡਾ ਹੈਗਾ ਅਮਲੋਹ ਏਰੀਆ, ਸਾਡੇ ਤਾਂ ਬਾਈ ਜੀ ਉਰੇ ਬਹੁਤ ਲੱਗ ਰਹੀ ਹੈ ਇਹਦੇ ਨਾਲ। ਪੱਟੀ ਆਉਂਦਾ ਧੂੜਾ, ਤੁਸੀਂ ਆਪ ਚੈੱਕ ਕਰ ਲਓ, ਐਨ ਡੱਕੇ ਸਿੱਧੇ ਖੜੇ ਨੇ ਲਾਈਨ 'ਚ ਐਨ ਪੂਰੇ। ਉਹ ਭਈਆਂ ਦੀ ਲਵਾਈ ਤੁਸੀਂ ਉਹ ਦੇਖ ਲਓ ਵੀ ਉਹ ਪੀਲੀ ਹੋ ਕੇ ਤੁਰੀ ਆ, ਇਹਨੇ ਇੱਕਣੇ ਤੁਰ ਪੈਣਾ, ਇਹਨੇ ਕੋਈ ਸੁੱਕ ਕੇ ਨਹੀਂ ਤੁਰਨਾ, ਕਿਉਂਕਿ ਇਹਨੂੰ ਮਿੱਟੀ ਜਿਹੜੀ ਜੜ੍ਹਾਂ ਨੂੰ ਮਿੱਟੀ ਆ ਉਹ ਨਾਲ ਲੱਗੀ ਹੋਈ ਆ। ਅਤੇ ਇਹਦੇ ਜਿਹੜਾ ਦਾਣਾ ਮਦਰ ਕਹਿ ਦਿੰਦੇ ਆਪਾਂ, ਉਹ ਵੀ ਨਾਲ ਆ, ਉਦੋਂ ਇਹਨੂੰ ਖੁਰਾਕ ਮਿਲਣੀ ਆ। ਇਹਨੇ ਸੁੱਕ ਕੇ ਨਹੀਂ ਤੁਰਨਾ, ਇਹਨੇ ਨਾਲ ਦੀ ਨਾਲ ਜੜ ਜਾਣਾ। ਅੱਜ ਲੱਗ ਗਈ ਇਹਨੇ, ਕੱਲ੍ਹ ਤੋਂ ਸਟਾਰਟਿੰਗ ਹੋ ਜਾਣੀ ਇਹਦੀ ਗਰੋਥ ਹੋਣੀ, ਇਹ ਤਾਂ ਇਹਦਾ ਫਰਕ ਆ। ਆਹ ਆਉਂਦੀ ਆ ਰਾਣੀ ਸੁੰਦਰਾ, ਇੰਨੀ ਹਾਈਟ ਹੈ ਇਹਦੀ। ਚੱਲ ਇਹਨੂੰ ਇਹ ਬਾੜ ਪਹਿਲਾਂ ਖੋਲ ਪਿੰਦਰ ਗੇਟ।